ਤੁਸੀਂ ਵੇਖੀ ਜਾ ਰਹੇ ਹੋ Aikam TV ਪ੍ਰੋਗਰਾਮ। ਹੁਣ ਸਮਾਂ ਹੁੰਦਾ ਹੈ CWC immigration ਤੋਂ ਕੁਝ ਕੈਨੇਡੀਅਨ ਇਮੀਗ੍ਰੇਸ਼ਨ ਦੀਆਂ ਟਿਪਸ ਲੈਣ ਦਾ। ਗੁਰਪ੍ਰੀਤ ਖਹਿਰਾ ਜੀ ਸਾਡੇ ਸਟੂਡੀਓ 'ਚ ਆਏ ਹੋਏ ਨੇ, ਉਹਨਾਂ ਨਾਲ ਕੁਝ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਰਾਏ ਸਾਹਿਬ ਅਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਰੀਸੈਸ਼ਨ ਹੈ, ਮਹਿੰਗਾਈ ਕਾਫੀ ਹੋਈ ਹੈ। ਬਹੁਤ ਸਾਰੇ ਲੋਕ ਜਿਹੜੇ ਕੰਮ ਕਰਦੇ ਆ, ਉਹਨਾਂ ਦੇ ਜਿਹੜੇ EMPLOYER ਨੇ ਉਹਨਾਂ ਨੂੰ ਸਮੇਂ ਤੇ ਤਨਖਾਹ ਨਹੀਂ ਦਿੰਦੇ ਜਾਂ ਤਨਖਾਹ ਡਿਸਪਿਊਟ ਹੋ ਜਾਂਦੀ ਹੈ। ਉਹਨਾਂ ਦੇ ਇਮੀਗ੍ਰੇਸ਼ਨ ਸਟੇਟਸ ਦੇ ਉੱਤੇ ਇਹਦੇ ਨਾਲ ਅਸਰ ਪੈਂਦਾ?
ਇਹਨੂੰ ਦੋ ਹਿੱਸਿਆਂ 'ਚ ਵੰਡ ਸਕਦੇ ਹਾਂ ਰਾਏ ਸਾਹਿਬ। ਇੱਕ ਉਹ ਲੋਕ ਜਿਹੜੇ ਓਪਨ ਪਰਮਿਟ ਤੇ ਨੇ, ਇੱਕ ਉਹ ਲੋਕ ਜਿਹੜੇ ਕਲੋਜ਼ਡ ਵਰਕ ਪਰਮਿਟ ਤੇ ਨੇ।
ਹੂੰ ਹੂੰ
ਜਿਹੜੇ ਓਪਨ ਵਰਕ ਪਰਮਿਟ ਤੇ ਹੈਗੇ ਨੇ, ਜੇ ਉਹਨਾਂ ਨੂੰ ਇਹੋ ਜਿਹੀ ਕੋਈ ਕੰਸਰਨ ਆਉਂਦਾ ਹੈਗਾ ਜਿੱਥੇ ਉਹਨਾਂ ਦੇ ਘੰਟੇ ਨਹੀਂ ਪੂਰੇ ਮਿਲ ਰਹੇ ਜਾਂ ਉਹਨਾਂ ਨੂੰ ਤਨਖਾਹ ਨਹੀਂ ਪੂਰੀ ਮਿਲ ਰਹੀ ਹੈਗੀ ਹੈ, ਉਹਨਾਂ ਦੇ ਆਵਰਸ ਜੇ ਪੂਰੇ ਨਹੀਂ ਹੋਣਗੇ ਤਾਂ ਉਹਨਾਂ ਨੂੰ ਇਮੀਗ੍ਰੇਸ਼ਨ ਜਿਹੜੀ ਆ ਉਹ ਨਹੀਂ ਮਿਲੂਗੀ, ਕਿਉਂਕਿ ਜੋ ਟੈਕਨੀਕਲ ਡੈਫੀਨੇਸ਼ਨ ਹੈ ਫੁੱਲ ਟਾਈਮ ਦੀ, ਉਹ 30 ਆਵਰਸ ਪਰ ਵੀਕ ਹੈ।
ਹੂੰ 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 ਓਕੇ ਹੂੰ
30 ਘੰਟੇ ਤੋਂ ਜੇ ਘੱਟ ਕੰਮ ਕਰਦੇ ਹੋ ਪਾਰਟ ਟਾਈਮ ਹੈ, ਜੇ 30 ਘੰਟੇ ਤੋਂ ਵੱਧ ਕਰਦੇ ਹੋ ਤਾਂ ਉਹਨੂੰ ਫੁੱਲ ਟਾਈਮ ਗਿਣਿਆ ਜਾਂਦਾ ਹੈ।
ਹੂੰ ਹੂੰ ਹੂੰ
ਤੇ ਇਹ ਕਿਸੇ ਵੀ ਵੀਕ 'ਚ ਹੈ, ਸੋ ਇਦਾਂ ਨਹੀਂ ਹੈਗਾ ਕਿ ਤੁਸੀਂ ਇੰਨੇ ਘੰਟੇ ਸਾਲ ਦੇ ਲਾ ਲਏ।
ਹੂੰ
ਸੋ ਹਰੇਕ ਵੀਕ ਦੇ ਹਿਸਾਬ ਨਾਲ ਦੇਖਿਆ ਜਾਣਾ, ਤੁਸੀਂ ਜਿਹੜੇ ਵੀਕ 'ਚ ਪਾਰਟ ਟਾਈਮ ਸੀ ਉਹ ਵੀਕ ਗਿਣਿਆ ਨਹੀਂ ਜਾਊਗਾ। ਦੂਜੇ ਪਾਸੇ ਤੁਹਾਨੂੰ ਤਨਖਾਹ ਹੈ ਜਿਹੜੀ ਉਹ ਨਾਰਮ ਤੋਂ ਘੱਟ ਮਿਲ ਰਹੀ ਹੈ ਤਾਂ ਵੀ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ, because ਇਹਦਾ ਮਤਲਬ ਤੁਸੀਂ ਉਹ ਡਿਊਟੀਆਂ ਰਿਸਪੌਂਸਿਬਿਲਿਟੀਜ਼ ਨਹੀਂ ਪਰਫਾਰਮ ਕਰ ਰਹੇ।
ਹੂੰ
ਹੁਣ ਦੂਜਾ ਹਿੱਸਾ ਹੈਗਾ ਜਿਹੜਾ ਹੈਗਾ ਉਹ ਕਲੋਜ਼ਡ ਵਰਕ ਪਰਮਿਟ ਵਾਲੇ ਲੋਕਾਂ ਦਾ, ਜਿਹੜੇ ਸਿਰਫ ਉਸੇ EMPLOYER ਨਾਲ ਕੰਮ ਕਰ ਸਕਦੇ ਨੇ, ਹੋਰ ਕਿਸੇ EMPLOYER ਨਾਲ ਕੰਮ ਨਹੀਂ ਕਰ ਸਕਦੇ।
ਓਕੇ ਨਹੀਂ ਕਰ ਸਕਦੇ।
ਹੁਣ ਜੋ ਇਹੋ ਜਿਹੀ ਸਿਚੁਏਸ਼ਨ 'ਚ ਨੇ, ਇਹਨੂੰ ਸਿਚੁਏਸ਼ਨ ਨੂੰ ਵਲਨਰੇਬਲ ਕਿਹਾ ਜਾਂਦਾ, ਜਿਹਦਾ ਪੰਜਾਬੀ 'ਚ ਅਨੁਵਾਦ ਹੈਗਾ ਅਸੁਰੱਖਿਅਤ, ਮਤਲਬ ਕਿ ਉਹ ਉਸ ਬੰਦੇ ਦੇ ਕੰਟਰੋਲ ਥੱਲੇ ਹੈਗੇ ਨੇ। ਹੁਣ ਜੇ ਉਹਨਾਂ ਨੂੰ ਜੋ ਕੰਟਰੈਕਟ ਦੀਆਂ ਟਰਮਸ ਨੇ ਉਹਦੇ ਮੁਤਾਬਕ ਤਨਖਾਹ ਨਹੀਂ ਮਿਲ ਰਹੀ, ਜਾਂ ਉਹਦੇ ਮੁਤਾਬਕ ਉਹਨਾਂ ਨੂੰ ਘੰਟੇ ਨਹੀਂ ਮਿਲ ਰਹੇ, ਜਾਂ ਉਹਨਾਂ ਨੂੰ ਕੰਮ ਜ਼ਿਆਦਾ ਲਿਆ ਜਾ ਰਿਹਾ ਹੈ ਜੋ ਟਰਮਸ ਦੇ ਉੱਤੇ ਨਹੀਂ, ਤਾਂ ਉਹ ਓਪਨ ਵਰਕ ਪਰਮਿਟ ਆਪਦਾ ਅਪਲਾਈ ਕਰ ਸਕਦੇ ਨੇ, ਜਿਹਨੂੰ ਵਲਨਰੇਬਲ ਓਪਨ ਵਰਕ ਪਰਮਿਟ ਕਿਹਾ ਜਾਂਦਾ ਹੈਗਾ।
ਠੀਕ ਹੋ ਗਿਆ।
ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਜੀ, ਬਹੁਤ ਸਾਰੀਆਂ ਕੰਪਨੀਆਂ ਬੰਦ ਹੋ ਰਹੀਆਂ ਨੇ, ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਉਹ ਬੰਦਿਆਂ ਨੂੰ ਲੇ ਆਫ ਕਰਦੀਆਂ ਨੇ।
ਹੂੰ
ਤੇ ਲੇ ਆਫ ਕਰਨ ਵੇਲੇ ਸਭ ਤੋਂ ਇੰਪੋਰਟੈਂਟ ਚੀਜ਼ ਕੀ ਹੈ ਕਿ ਜਦੋਂ ਵੀ ਜਿਹੜਾ ਕਲੋਜ਼ ਵਰਕ ਪਰਮਿਟ ਤੇ ਬੰਦਾ ਹੈਗਾ ਉਹਨੂੰ EI ਵੀ ਨਹੀਂ ਮਿਲਦਾ। ਉਹਦਾ ਰੀਜ਼ਨ ਕੀ ਹੈ? ਕਿਉਂਕਿ ਉਹਦੇ ਤੇ ਪਰਮਿਟ ਤੇ ਲਿਖਿਆ ਕਿ ਤੂੰ ਸਿਰਫ ਐਸ EMPLOYER ਨਾਲ ਕੰਮ ਕਰ ਸਕਦਾ ਹੈ ਤੇ ਤੂੰ ਛੱਡ ਕੇ ਦੇਸ਼ ਨੂੰ ਵਾਪਸ ਜਾਣਾ ਹੈਗਾ। ਸੋ ਉਸ ਸਿਚੁਏਸ਼ਨ ਦੇ ਵਿੱਚੋਂ ਜੇ ਤਾਂ ਉਹ EMPLOYER ਲਿਖਦਾ ਹੈ ਕਿ ਸ਼ਾਰਟੇਜ ਆਫ ਵਰਕ ਹੈ, ਉਹਨੂੰ ਦੁਬਾਰੇ LMIA ਨਹੀਂ ਮਿਲੂਗਾ। ਜੇ ਉਹ ਕਹਿੰਦਾ ਹੈ ਕਿ ਇਹ ਬੰਦਾ ਇਹਨੂੰ ਮੈਂ ਗਲਤ ਤਰੀਕੇ ਨਾਲ ਇਹਨੇ ਆਹ ਵਿਗਾੜਤਾ ਮੇਰਾ, ਮੈਂ ਇਹਨੂੰ ਫਾਇਰ ਕਰ ਰਿਹਾ ਜਾਂ ਕੁਇਟ ਕਰ ਰਿਹਾ, ਤਾਂ ਫਿਰ ਉਹ ਤੁਹਾਡੇ ਤੇ ਪ੍ਰੋਬਲਮ ਆਉਂਦੀ ਹੈ। ਸੋ ਜੇ ਜਦੋਂ ਵੀ ਤੁਸੀਂ ਜੇ ਕਲੋਜ਼ਡ ਵਰਕ ਪਰਮਿਟ ਹੈ, ਤੁਸੀਂ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਅਬਿਊਜ਼ ਹੋ ਰਿਹਾ, ਚਾਹੇ ਫਿਜ਼ੀਕਲ ਹੈ, ਮੈਂਟਲ ਹੈ, ਫਾਈਨੈਂਸ਼ੀਅਲ ਹੈ, ਤਾਂ ਤੁਸੀਂ ਨਾਲ ਦੀ ਨਾਲ ਆਪਦਾ ਓਪਨ ਵਰਕ ਪਰਮਿਟ ਲਓ। ਤੇ ਉਹ ਪਰਮਿਟ ਲੈਣਾ ਅੱਜ ਕੱਲ੍ਹ ਇੰਨਾ ਆਸਾਨ ਨਹੀਂ ਵੀ ਤੁਸੀਂ ਕਿਸੇ ਤੇ ਇਲਜ਼ਾਮ ਲਾ ਦੋਗੇ ਤੇ ਤੁਹਾਨੂੰ ਪਰਮਿਟ ਮਿਲ ਜੂਗਾ। ਤੁਹਾਨੂੰ ਐਵੀਡੈਂਸ ਹੋਣੇ ਅਤਿਅੰਤ ਜ਼ਰੂਰੀ ਨੇ। ਲੋਟ ਲੋਕ ਨੇ ਜਿਹੜੇ ਕਲੋਜ਼ ਵਰਕ ਪਰਮਿਟ ਵਾਲੇ ਉਹ ਵਲਨਰੇਬਲ ਪਰਮਿਟ ਲਾਉਂਦੇ ਨੇ, ਪਰ ਉਹ ਰਿਫਿਊਜ਼ ਹੋ ਜਾਂਦਾ ਕਿਉਂਕਿ ਉਹਨਾਂ ਦਾ ਸਹੀ ਤਰੀਕੇ ਨਾਲ ਕੇਸ ਪ੍ਰੈਜ਼ੈਂਟ ਨਹੀਂ ਹੁੰਦਾ ਹੈਗਾ। ਤਕਲੀਫ ਤਾਂ ਹੈਗੀ ਹੈ, ਪਰ ਉਹ ਤਕਲੀਫ ਕਾਗਜ਼ ਤੇ ਦਿਖਾਈ ਨਹੀਂ। ਜਦੋਂ ਨਹੀਂ ਦਿਖਾਈ ਤਾਂ ਅਫਸਰ ਨੇ ਤਾਂ ਸਿਰਫ ਕਾਗਜ਼ ਹੀ ਦੇਖਣਾ ਨਾ ਜੀ, ਤੇ ਉਹ ਫੈਸਲਾ ਉਹਨਾਂ ਦੇ ਖਿਲਾਫ ਦੇ ਦਿੰਦਾ। ਸੋ ਜੇ ਤੁਹਾਨੂੰ ਵੀ ਕਲੋਜ਼ ਵਰਕ ਪਰਮਿਟ ਤੇ ਹੋ, ਤੁਹਾਨੂੰ ਕਿਸੇ ਕਿਸਮ ਦਾ ਅਬਿਊਜ਼ ਹੋ ਰਿਹਾ ਹੈ, ਤੁਸੀਂ ਵਲਨਰੇਬਲ ਓਪਨ ਵਰਕ ਪਰਮਿਟ ਲਈ ਐਲੀਜੀਬਲ ਹੋ, ਪ੍ਰੋਵਾਈਡਡ ਕਿ ਤੁਹਾਡਾ ਕੇਸ ਸਹੀ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਗਿਆ ਹੈ।
ਲਓ ਜੀ, ਜੇਕਰ ਤੁਹਾਡੇ ਵੀ ਜ਼ਿਹਨ ਦੇ ਵਿੱਚ ਕੋਈ ਕੈਨੇਡੀਅਨ ਇਮੀਗ੍ਰੇਸ਼ਨ ਦੇ ਬਾਰੇ ਚ ਸਵਾਲ ਹੈ, ਤੁਸੀਂ ਗੁਰਪ੍ਰੀਤ ਖਹਿਰਾ ਹੋਰਾਂ ਨੂੰ CWC immigration ਤੇ ਕਦੇ ਵੀ ਕਾਲ ਕਰ ਸਕਦੇ ਹੋ। ਤੁਹਾਨੂੰ ਬਕਾਇਦਾ ਆਨਸਰ ਜਿਹੜਾ ਸਹੀ ਤਰੀਕੇ ਨਾਲ ਦਿੱਤਾ ਜਾਊਗਾ। ਇਹਨਾਂ ਦੇ ਬਹੁਤ ਸਾਰੇ ਦੁਨੀਆ 'ਚ ਦਫ਼ਤਰ ਨੇ, ਪੰਜਾਬ ਵਿੱਚ ਵੀ ਹੈ, ਮੋਹਾਲੀ 'ਚ ਹੈ, ਜਲੰਧਰ ਹੈ, ਲੁਧਿਆਣੇ ਹੈ, ਫਿਰ ਦੁਬਈ 'ਚ ਹੈ, ਵੈਨਕੂਵਰ 'ਚ ਹੈ, ਐਬਸਫੋਰਡ 'ਚ ਹੈ ਤੇ ਬਰੈਂਪਟਨ 'ਚ ਹੈ ਟੋਰਬਰਮ ਐਂਡ ਸਟੀਲਸ ਤੇ। ਫੋਨ ਨੰਬਰ ਹੈ 905 670 4444। ਸਲਾਹ ਮਸ਼ਵਰਾ ਬਿਲਕੁਲ ਫ੍ਰੀ ਹੁੰਦਾ ਹੈ। ਖਹਿਰਾ ਸਾਹਿਬ, ਆਉਣ ਲਈ ਤੇ ਇੰਨੀ ਸਾਰੀ ਚੰਗੀ ਜਾਣਕਾਰੀ ਦੇਣ ਲਈ ਬਹੁਤ ਸ਼ੁਕਰੀਆ।
ਧੰਨਵਾਦ।